ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਆ ਤੇ ਜ਼ਿਲ੍ਹਾ ਸੰਗਰੂਰ ਆ। ਜੇ ਗੱਲਬਾਤ ਕਰ ਲਈਏ ਪੰਜਾਬ ਦਾ, ਮੇਰਾ ਖਿਆਲ ਆ ਸਭ ਤੋਂ ਵੱਡੇ ਪਿੰਡਾਂ 'ਚ ਨਾਮ ਆਉਂਦਾ ਲੌਂਗੋਵਾਲ ਦਾ। ਆਪਾਂ ਪਹੁੰਚੇ ਹੋਏ ਆ ਬਾਈ ਸੈਂਟੀ ਕੋਲੇ, 6 ਗਾਵਾਂ ਦਿਖਾਵਾਂਗੇ ਤੇ ਰੇਟ ਆ ਜਿਹੜਾ ਰੇਟ ਹੋਊਗਾ ਨਾਰਮਲ, ਹਰੇਕ ਭਰਾ ਦੀ ਪਹੁੰਚ ਵਾਲਾ। ਇੱਕ ਬੈੜ ਸੂਈ ਹੋਈ ਆ, ਇੱਕ ਤੋਕੜ ਗੱਭਣਾ ਤੇ ਬਾਕੀ ਹੈਗੀਆਂ ਨੇ ਗੱਭਣਾ, ਪੈਂਦੀਆਂ ਜਰਸੀ ਚ ਨੇ। ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ।
ਵੀਡੀਓ।
ਆਜੋ ਸੈਂਟੀ ਜੀ। ਹਾਂਜੀ, ਇੱਕ ਵਾਰੀ ਨਾਮ ਤੇ ਐਡਰੈਸ ਬੋਲ ਦਿਓ ਦੁਬਾਰਾ।
ਸਸ ਨਾਮ ਸੈਂਟ ਸਿੰਘ ਜੀ, ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ, ਤਹਿਸੀਲ ਲੌਂਗੋਵਾਲ।
ਨੰਬਰ ਵੀ ਬੋਲ ਦੇ ਬਾਈ।
8699308716 ਜੀ।
ਤੇ ਆਪਣਾ ਘਰ ਸੈਂਟੀ ਕਿਹੜੇ ਬੰਨੇ ਆ ਗਿਆ ਬਾਈ?
ਘਰ ਆਪਣਾ ਸਾਪਰ ਰੋਡ ਤੇ ਹੈਗਾ ਜੀ।
ਸ਼ਾਹਪੁਰ ਵਾਲੇ ਰੋਡ ਤੇ ਹੈ ਨਾ?
ਹਾਂ, ਸਾਪਰਾ ਰੋਡ ਤੇ ਜੀ।
ਹਾਂ, ਬਾਕੀ ਨੰਬਰ ਬਾਈ ਦਾ ਵੀਡੀਓ 'ਚ ਚੱਲੂਗਾ ਲਗਾਤਾਰ। ਤੇ ਪਿਛਲੀ ਵੀਡੀਓ ਸੈਂਟੀ ਆਪਾਂ ਮੇਰਾ ਖਿਆਲ ਆ ਦੂਜੀ ਪਾ ਰਹੇ ਹਾਂ ਅੱਜ ਨਾ, ਕਿਵੇਂ ਰਿਹਾ ਪਿਛਲੀ ਵੀਡੀਓ?
ਹਾਂ, ਦੂਜੀ ਬੜੀ ਬਾਰਾਂ ਜੀ। ਵਧੀਆ ਰਹੀ।
ਆਇਆ ਫੋਨ ਫਾਨ ਕੋਈ?
ਹਾਂ ਜੀ, ਫੋਨ ਆਈ ਜਾਂਦਾ।
ਠੀਕ ਹੈ ਗੱਲ, ਅਜੇ ਤੱਕ ਵੀ ਆਈ ਜਾਂਦੇ ਆ।
ਹਾਂ ਜੀ, ਵਧੀਆ। ਹਜੇ ਤੱਕ ਵੀ ਆਏ ਫੋਨ ਤਾਂ ਜੀ।
ਠੀਕ ਹੈ, ਮਾਲ ਸੇਲ ਹੋ ਗਿਆ ਸੀ?
ਹਾਂ, ਮਾਲ ਹੋ ਗਿਆ ਸੀ।
ਠੀਕ ਹੈ ਗੱਲ।
ਹਾਂਜੀ।
ਤੇ ਸ਼ੁਰੂਆਤ ਆਪਾਂ ਤਾਜੀ ਸੂਈ ਤੋਂ ਕਰ ਦਈਏ।
ਹਾਂਜੀ, ਤਾਜੀ ਸੂਈ ਕਰ ਲਿਓ।
ਆ ਮਾਰ ਦੇ ਗੈਰੀ ਕੈਮਰਾ, ਤਾਜੀ ਸੂਈ ਬੱਚੀ ਆ, ਤੋਰ ਦੋ ਜੀ ਖੋਲ ਕੇ।
ਪਰਸੋਂ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਪਰਸੋਂ ਸੂਈ ਹੈ ਜੀ।
ਜੇਰ ਜੱਪਾ ਡਨ ਹੈ ਆ, ਪਰਸੋਂ ਦੀ ਸੂਈ ਹੋਈ ਆ, ਜੇਰ ਜੱਪਾ ਡਨ ਆ।
ਜਮਾ ਜੀ।
ਤੇ ਆ ਗਈ ਸੈਂਟੀ ਇਹ ਜਰਸੀ ਚ ਜ਼ਿਆਦੇ ਪੱਖੇ ਦਾ ਨਾ, ਥੋੜੀ ਜੀ ਕ੍ਰਾਸ ਆ ਗਈ, ਉਹ ਜ਼ਿਆਦਾ ਜਰਸੀ ਦੇ ਵਿੱਚ ਆ ਗਈ।
ਹਾਂ, ਜਰਸੀ।
ਜੇ ਆਪਾਂ ਕਹਿ ਲਈਏ 80% ਜਰਸੀ ਚ ਆ ਗਈ।
ਹਾਂਜੀ।
ਕੱਦ ਕਾਠ ਇਹਦਾ ਸੱਜਣੋਂ ਜਰਸੀ ਵਾਲਾ ਹੈ, ਪਰ ਥਣ ਲੇਵੇ ਦੀ ਬਹੁਤ ਸਾਫ਼ ਹੈ। ਸਮਾਂ ਜਿਹੜਾ 3-4 ਵਜੇ ਦਾ ਸਮਾਂ, ਉਹ ਹਿਸਾਬ ਨਾਲ ਇਹਦੀ ਅਡਰ ਕੁਆਲਿਟੀ ਦੀ ਜੱਜਮੈਂਟ ਕਰ ਲਿਓ। ਕੱਦ ਕਾਠ ਵੀ ਬੈਠ ਦਾ ਲੋਟ ਆ ਤੇ ਬਾਕੀ ਸੁਭਾਅ ਦੀ ਵੀ ਠੰਡੀ ਲੱਗਦੀ ਆ। ਐ ਨੂੰ ਲੈ ਆਈ ਬਾਈ ਉਰਲੇ ਬੰਨੇ, ਥੋੜੀ ਲੰਬੀ ਦਿਖਾ ਦੀ ਤੋਰ ਕੇ।
ਲੈ ਆ ਜਾ ਵੀ।
ਚਵਾਈ ਦੀ ਸੈਂਟੀ ਕਿਵੇਂ ਆ ਇਹ?
ਚਵਾਈ ਇੱਕ ਨੰਬਰ ਹੈ ਜੀ, ਵਧੀਆ।
ਚਵਾਈ ਦੀ 100 ਦੀ 100, ਸਰਲਾ ਛਿੱਟਾ ਤਾਂ ਨਹੀਂ?
ਹਾਂਜੀ। ਨਾ, ਜਮਾ ਨਹੀਂ।
ਬੱਚਾ ਕੀ ਆ ਗਿਆ ਨਾਲ?
ਬੱਚਾ ਬੱਸਾ ਜੀ ਮਗਰ।
ਹਾਂ, ਥੋੜਾ ਬੱਚੇ ਦਾ ਕਰਦੀ ਆ ਨਾ।
ਹਾਂਜੀ ਹਾਂ।
ਤਿੰਨਾਂ ਦਿਨਾਂ ਦੀ ਥੱਲੇ ਸੈਂਟੀ ਬੌਲਾ ਕਿੰਨਾ ਕੁ ਹੋਊਗਾ ਹੁਣ?
ਬੋਲਾ 11-12 ਕਿਲੋ ਜੀ ਹੁਣ।
11 ਕਿਲੋ ਹੈਗਾ।
ਹਾਂ, 11 ਕਿਲੋ ਜਮਾ ਜੀ।
ਡੰਗ ਤੋਂ ਡੰਗ ਚਵਾ ਦਾਂਗੇ।
ਜਮਾ ਜੀ, ਚਾਹੇ ਤਿੰਨ ਟਾਈਮ ਚੋਲ ਜਾਵਾ।
ਚਵਾਈ ਦੀ ਫੋਕੀ ਆ
ਜਮਾ ਜੀ, ਓਕੇ।
ਤੇ 11 ਕਿਲੋ ਬੌਲਾ ਬਾਈ ਕਹਿੰਦਾ ਇਸ ਟਾਈਮ ਇਹਦੇ ਕੋਲੇ ਹਾਜ਼ਰ ਆ।
ਠੰਡੀ ਆ ਸੁਭਾਅ ਦੀ, ਠੰਡੀ ਸੀ, ਠੰਡੀ ਸੀ ਜਮਾ ਜੀ।
ਤੇ ਸੁਭਾਅ ਦੀ ਆ ਗਈ ਠੰਡੀ ਸੀਲ, ਆਰਡਰ ਵੀ ਸੋਹਣਾ ਰੱਖਦੀ ਆ। ਤੇ ਬਾਕੀ ਗਰਮੀ ਵਾਲੀਆਂ ਗਾਵਾਂ ਦਿਖਾਊਂਗਾ ਸਾਰੀਆਂ। ਤੇ ਦੁੱਧ ਵੀ ਤਕਰੀਬਨ ਇਹਦਾ ਮੱਝਾਂ ਵਰਗਾ ਹੀ ਹੁੰਦਾ।
ਦੁੱਧ ਪਾ ਦੂ 16-17 ਲੀਟਰ ਘੱਟੋ।
ਹਾਂ, 15-16 ਕਿਲੋ ਦੁੱਧ ਬਾਈ ਕਹਿੰਦਾ ਪਾ ਦੂ ਤੇ 11 ਲੀਟਰ ਹਾਜ਼ਰ ਹੈ। ਪਰ ਲੇਵੇ ਦਾ ਡਿਜ਼ਾਈਨ ਸੋਹਣਾ ਰੱਖਦੀ ਆ। ਜੇ ਗੱਲ ਕਰ ਲਈਏ ਡਿਜ਼ਾਈਨ ਲੇਵੇ ਦਾ ਸੋਹਣਾ, ਇੱਥੋਂ ਦਿਖਾ ਦੇ ਗੈਰੀ। ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਤੇ ਅੱਗੇ ਪਿੱਛੇ ਦਾ ਅਡਰ ਰੱਖਦੀ ਆ। ਜੇ ਗੱਲਬਾਤ ਕਰ ਲਈਏ ਆਪਾਂ ਇਹਦੇ ਸੈਂਟੀ ਪੈਸੇ ਕਿੰਨੇ ਲੈ ਲਾਂਗੇ ਬਾਈ?
ਇਹ ਜਮੀ ਜੀ ਦੇ ਦਾਂਗੇ 50 ਦੀ। ਹਾਂ ਨਾ ਜੀ, ਹਾਂ ਜੀ, 50 ਦੀ।
50 ਦੀ। ਛੋਟ ਛੱਪਾ ਜਿਹਾ ਹੋ ਜੂ।
ਥੋੜ੍ਹਾ ਸਾ ਬਸ ਮਾੜਾ ਮੋਟਾ ਹੋ ਜੂ।
ਹਾਂ, ਛੋਟ ਛੱਪੇ ਜਿਹੜਾ ਸਿਸਟਮ ਹੀ ਹੋਊਗਾ। ਬਾਈ ਕਹਿੰਦਾ ਵੀ ਬੜਾ ਜ਼ਿਆਦਾ ਅੰਤਰ ਨਹੀਂ ਹੈਗਾ ਰੇਟਾਂ 'ਚ, ਰੇਟ ਖਿੱਚਵੇਂ ਜੀ ਹੋਣਗੇ ਸਾਰੇ।
ਹਾਂਜੀ ਹਾਂਜੀ। ਹਾਂ, ਖਿੱਚ ਮਾਈ ਜਮਾ।
ਤੇ ਹੁਣ ਮਾਰਦੇ ਗੈਰੀ 2 ਨੰਬਰ ਵਾਲੀ, ਤੇ ਇਹ ਆ ਗਈ ਜਰਸੀ ਦੇ ਵਿੱਚ।
ਇਹ ਜਰਸੀ ਆ।
ਹਾਂ, ਇਹ ਆਪਾਂ ਕਹਿ ਸਕਦੇ ਹਾਂ ਪਿਓਰ ਜਰਸੀ ਦੇ ਵਿੱਚ ਆ। ਅੱਖ ਮੋਟੀ ਆ ਗਈ, ਮੱਥੇ 'ਚ ਟੋਆ, ਕੰਨ ਵੀ ਛੋਟਾ ਹੈ ਤੇ ਬਲੈਕ ਕਲਰ ਦੇ ਵਿੱਚ ਆ ਗਈ। ਤੋਰ ਦੇ ਬਾਈ ਖੋਲ ਕੇ। ਇਹਦਾ ਸੈਂਟੀ ਸੂਆ ਕਿਹੜਾ?
ਇਹਦਾ ਭਲੂਣ ਸੁਣ ਜੀ।
ਪਹਿਲਾ ਸੂਆ। ਦੰਦ ਤਾਂ ਨਹੀਂ ਦੇਖੇ ਦੇ?
ਹਾਂਜੀ ਭਾਈ, ਦੁੱਗੀ ਹੈ ਜੀ।
ਦੋ ਦੰਦ ਆ, ਦੰਦਾਂ 'ਚ ਆ ਗਈ ਸੱਜਣੋ ਦੋ ਦੰਦ।
ਦੋ ਦੰਦ ਜੀ ਜਮਾ।
ਕੱਦ ਇਹ ਜਿਵੇਂ ਜਿਵੇਂ ਦੂਜੇ ਤੀਜੇ ਸੂਏ ਜਾਊਗੀ ਚੰਗਾ ਕਰ ਜੂਗੀ।
ਹਾਂਜੀ।
ਤੇ ਫੇਸ ਕੁਆਲਿਟੀ ਤੇ ਮਾਰਦੀ ਕਰੀ ਕੈਮਰਾ, ਉਧਰਲੇ ਬੰਨੇ ਕਰਦੀ ਬਾਈ, ਇੱਥੋਂ ਦੇ ਇੱਥੋਂ ਦਿਖਾ ਦੇ। ਆ ਗਈ ਪਿਓਰ ਜਰਸੀ ਦੇ ਵਿੱਚ, ਦੰਦਾਂ 'ਚ ਦੋ ਦੰਦ। ਆਰਡਰ ਦਾ ਜਿਹੜਾ ਸਾਈਜ਼ ਆ, ਆਰਡਰ ਦਾ ਸਾਈਜ਼ ਬਹੁਤ ਸੋਹਣਾ ਬਣਾਊਗੀ। ਲਿਆ ਬਾਈ, ਆਰਡਰ ਰੱਖੂਗੀ ਨਾਲ ਲੱਗਵਾ ਫਿਕਸ ਤੇ ਰੱਖੂਗੀ ਚੌੜਾ ਆਰਡਰ ਸੋਹਣਾ। ਥਣ ਵੀ ਕੱਲਾ ਕੱਲਾ ਲੱਗਿਆ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਇਹਦੇ। ਬਾਕੀ ਸ਼ਾਨਦਾਰ ਆ ਗਈ ਬੱਚੀ ਹਰੇਕ ਪੱਖ ਤੋਂ ਜੇ ਗੱਲਬਾਤ ਕਰ ਲਈਏ ਆਪਾਂ। ਲੈ ਚੱਲ ਬਾਈ ਘੁਮਾ ਕੇ।
ਹਾਂਜੀ।
ਆ ਗਈ ਪਿਓਰ ਜਰਸੀ ਚ, ਦੰਦਾਂ 'ਚ ਸਿਰਫ ਦੋ ਦੰਦ ਆ ਗਈ।
ਹਾਂਜੀ, ਦੋ ਦੰਦ ਹੈ ਜੀ।
ਕਿੰਨੇ ਦਿਨ ਕੱਢ ਦੂ ਸਨੀ ਇਹ?
ਇਹ ਲੈ ਜੂ ਹਫਤਾ ਹੀ ਵਾਲੇ।
ਇੱਕ ਹਫਤਾ।
ਹਾਂ, ਇੱਕ ਹਫਤਾ ਲੈ ਜੂ ਜੀ।
ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਜੰਮੀ ਹਾਂ ਨਾ 42000 ਰੁਪਏ ਜੀ।
ਇਹਦਾ ਰੇਟ ਬਾਈ ਕਹਿੰਦਾ ਹਾਂ ਨਾ ਹੈਗੀ ਆ 42000 ਰੁਪਿਆ।
42000 ਰੁਪਏ।
ਤੇ ਆ ਗਈ ਸ਼ਕੀਨ ਵੀ ਬੱਚੀ ਚੰਗੀ, ਆਰਡਰ ਵੀ ਫਿਕਸ ਰੱਖੂ।
ਹਾਂਜੀ,
ਤੇ ਹੁਣ ਮਾਰਦੇ ਕਹਿੰਦੀ 3 ਨੰਬਰ ਵਾਲੀ ਤੇ ਤੋਰ ਖੋਲ ਕੇ, ਇਹ ਵੀ ਜਰਸੀ ਨਸਲ ਦੇ ਵਿੱਚ ਹੀ ਆ ਗਈ।
ਇਹ ਵੀ ਜਰਸੀ ਹੈ ਜੀ।
ਇਹਦਾ ਸੂਆ ਕਿਹੜਾ ਸੈਂਟੀ?
ਇਹ ਵੀ ਪਹਿਲਾਂ ਸੂੰਦੀ ਹੈ ਜੀ।
ਪਹਿਲਾ ਸੂਆ।
ਹਾਂਜੀ, ਪਹਿਲਾ ਸੂਆ।
ਇਹਦੇ ਦੰਦ ਤਾਂ ਨਹੀਂ ਦੇਖੇ?
ਇਹਦੇ ਨੀ ਦੇਖੇ ਜੀ,
ਆ ਦੰਦ ਬਾਈ ਕਹਿੰਦਾ ਕਰੇ ਨਹੀਂ ਚੈੱਕ, ਪਰ ਇਹ ਵੀ ਪਿਓਰ ਜਰਸੀ ਦੇ ਵਿੱਚ ਹੀ ਆ ਗਈ ਬਾਈ ਹਨਾ।
ਇਹਦੇ ਚੈੱਕ ਨਹੀਂ। ਹਾਂਜੀ, ਪਿਓਰ ਹੈ ਜੀ।
ਕਿੰਨੇ ਕੁ ਦਿਨ ਕੱਢਦੀ ਆ ਇਹ?
ਇਹ ਲੈ ਜੂ 10 ਤੋਂ 12 ਦਿਨ ਜੀ।
10-15 ਦਿਨ ਦੀ ਕੱਚੀ ਆ ਗਈ।
10 ਤੋਂ 12 ਦਿਨ ਕੱਚੀ ਹੈ ਜੀ।
ਆ ਕਮਾਲ ਆ ਇੱਥੋਂ ਲਿਆਓ। ਆ ਗਈ ਇਹ ਵੀ ਜਰਸੀ 'ਚ, ਬਾਈ ਕਹਿੰਦਾ 10-15 ਦਿਨ ਦੀ ਕੱਚੀ ਆ, 10 ਕੁ ਦਿਨ ਹਫਤਾ 10 ਦਿਨ ਲੈ ਜੂਗੀ।
ਹਾਂਜੀ
ਤੇ ਆ ਗਈ ਪਰ 100 ਦਾ 100 ਬਾਈ ਜਰਸੀ 'ਚ ਹੀ ਹੈ ਨਾ, ਜਿਵੇਂ ਆਪਾਂ ਕਹਿੰਦੇ ਬੋਦੇ ਵਾਲੀ ਜਰਸੀ ਆ ਗਈ, ਅੱਖ ਮੋਟੀ ਆ ਗਈ, ਕੱਦ ਜਿਵੇਂ ਜਰਸੀਆਂ ਦਾ ਹੁੰਦਾ ਹੀ ਆ ਦਰਮਿਆਨਾ, ਤੇ ਆਰਡਰ ਸੋਹਣਾ ਬਣਾਊਗੀ, ਝੋਲ ਚੰਗੀ ਰੱਖਦੀ ਆਰਡਰ 'ਚ।
ਹਾਂਜੀ, ਬੋਦੀ ਵਾਲੀ ਜੀ।
ਇਹ ਆ ਗਈ 3 ਨੰਬਰ ਤੇ। ਇਹਦਾ ਸੈਂਟੀ ਕੀ ਰੇਟ ਰਹੂਗਾ ਬਾਈ?
ਹਾਂਜੀ, ਇਹਦਾ 41000 ਰੁਪਏ ਲੈਣ ਦੇਣ।
ਇਹਦਾ 41 ਤੇ ਬਲੈਕ ਆ ਗਈ ਨਾਲ ਵਾਲੀ ਦੋ ਦੰਦ, ਉਹਦਾ 42 ਹੈ ਨਾ।
ਹਾਂ, ਉਹਦਾ 42 ਜੀ।
ਇਹ ਮੇਰਾ ਖਿਆਲ 83 ਹੋ ਗਿਆ।
ਹਾਂਜੀ, 83 ਬਾਕੀ।
ਜੋੜੇ 'ਚ ਹੋ ਜਾਊਗਾ 1000 ਰੁਪਏ ਦਾ ਮਾਨ।
ਹਾਂ, ਕਰ ਦਾਂਗੇ।
ਆ ਜ਼ਿਆਦੇ ਧੱਕਾ ਆਪਾਂ ਕਰਦੇ ਨਹੀਂ, ਕਿਉਂਕਿ ਬਾਈ ਨੇ ਰੇਟ ਨੇ ਯਾਰ ਜਿਹੜੇ ਰੇਟ ਬਾਹਲੇ ਜਾਇਜ਼ ਕਰੇ ਨੇ ਆ, ਕੋਈ ਜ਼ਿਆਦੇ ਫਰਕ ਨਹੀਂ ਹੈਗਾ।
ਨਾ, ਨਹੀਂ ਕਰਦੇ, ਰੇਟ ਜਾਇਜ਼ ਹੀ ਨਹੀਂ।
1000 ਰੁਪਏ ਦਾ ਜੋੜੇ 'ਚ ਤੁਹਾਡਾ ਮਾਨਤਾਨ ਹੋ ਜਾਊਗਾ ਜੇ ਦੋਨੇ ਕਿਸੇ ਭਰਾ ਨੇ ਲਿਜਾਣੀ ਆ।
ਹਾਂਜੀ
ਦੁੱਧ ਦੋਨੇ ਜਰਸੀਆਂ ਆਪਦੇ ਵਿੱਤ ਦੇ ਹਿਸਾਬ ਨਾਲ, ਰੇਟ ਦੇ ਹਿਸਾਬ ਨਾਲ ਬਾਈ ਚੰਗਾ ਪਿਆ ਦੇਣਗੀਆਂ।
ਹਾਂ, ਚੰਗਾ ਪਾ ਦੇਣਗੇ।
ਤੇ ਹੁਣ ਮਾਰਦੇ 3 ਨੰਬਰ ਵਾਲੀ ਤੇ ਇਹ ਆ ਗਈ ਬਾਈ ਵੱਡੇ ਕੱਦ ਕਾਠ 'ਚ ਨਾ।
ਹਾਂ, ਵੱਡੇ ਕੱਦ ਵਾਲੀ
ਹਾਂ, ਇਹ ਥੋੜੀ ਹਲਕਾ ਜਿਹਾ ਕ੍ਰਾਸ ਆ ਗਿਆ, ਤੋਰ ਬਾਈ ਖੋਲ ਕੇ ਵੀ।
ਕਰਾਉਸ ਚ ਆ ਗਈ ਇਹ।
ਇਹ ਆ ਗਈ ਮੇਰਾ ਖਿਆਲ ਆ 4 ਨੰਬਰ ਦੇ ਉੱਤੇ, ਕੱਦ ਵੱਡਾ ਰੱਖਦੀ ਆ। ਤੇ ਦਿਨ ਇਹਦੇ ਕਿੰਨੇ ਪੈਂਡਿੰਗ ਨੇ? ਸੂਆ ਕਿਹੜਾ ਬਾਈ?
ਇਹ ਦੂਜਾ ਸੂਆ ਜੀ, ਦਿਨ 10 ਤੋਂ 12 ਲਈ ਜੀ।
ਸੂਆ ਦੂਜਾ, ਦਿਨ 10 ਤੋਂ 12 ਪੈਂਡਿੰਗ ਨੇ। ਥਣ ਦਾ ਸਾਈਜ਼ ਸੋਹਣਾ ਰੱਖਦੀ ਆ।
ਹਾਂਜੀ,
ਇਹਦਾ ਦੁੱਧ ਕਿੰਨਾ ਕੁ ਦੱਸਿਆ ਬਾਈ?
ਇਹ ਦੁੱਧ ਪਿਛਲੇ ਸੂਏ ਕੱਢਿਆ 15 ਕਿਲੋ ਇਹਨੇ।
15 ਕਿਲੋ।
ਹਾਂਜੀ, ਐਤਕੀ ਪਾ ਦੂ 16-17 ਲੀਟਰ ਜੀ।
ਕਮਾਲ ਆ ਬਾਈ ਇੱਥੋਂ। ਆ ਇਹਦਾ ਕੱਦ ਆ ਗਿਆ ਜਿਵੇਂ ਬਾਈ ਆਪਾਂ ਕਹਿ ਸਕਦੇ ਆ ਵੀ HF ਜਿੱਡਾ ਆ ਗਿਆ, ਕੱਦ ਆ ਗਿਆ HF ਜਿੱਡਾ।
ਹਾਂ, ਇਹ ਵੱਡੀ ਹੈ ਪੂਰੀ।
ਤੇ ਆ ਗਈ ਇਹ ਸੱਜਣੋਂ ਥੋੜੀ ਜਿਹੀ ਕ੍ਰਾਸ ਦੇ ਵਿੱਚ ਆ ਗਈ, ਜਰਸੀ ਦਾ ਕ੍ਰਾਸ ਕਹਿ ਸਕਦੇ ਆਪਾਂ ਇਹਨੂੰ।
ਹਾਂਜੀ, ਕਰੋ।
ਆ ਲੈ ਚੱਲ ਬਾਈ ਘੁਮਾ ਕੇ। ਤੇ ਸੁਭਾਅ ਦੀ ਠੰਡੀ ਆ ਬਾਈ?
ਹਾਂ, ਠੰਡੀ ਹੈ ਜੀ।
ਆ ਸੁਭਾਅ ਦੀ ਬਾਈ ਕਹਿੰਦਾ ਠੰਡੀ। ਦਿਨ ਕਿੰਨੇ ਦੱਸਿਆ ਸੀ ਠੰਡੀ ਇਹਦੇ?
10 ਤੋਂ 12 ਦਿਨ ਜੀ।
10 ਤੋਂ 12 ਦਿਨ।
ਹਾਂਜੀ,
ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਜੀ 45000 ਹਾਂ ਨਾ ਜੀ।
ਇਹ ਦੇ ਦਾਂਗੇ 45 ਦੀ।
ਹਾਂਜੀ।
ਠੀਕ ਹੈ ਗੱਲ, ਰੇਟ ਬਾਈ ਦੇ ਜਾਇਜ਼ ਨੇ ਬਿਲਕੁਲ ਕੁਆਲਿਟੀ ਦੇ ਹਿਸਾਬ ਨਾਲ, ਕਿਉਂਕਿ ਜਿਵੇਂ ਗਰਮੀ ਦਾ ਮੌਸਮ ਆ, ਚੰਗੀ ਮੱਝ ਤੇ ਬੰਦਾ ਰੁਪਈਏ ਨਹੀਂ ਲਾ ਸਕਦਾ।
ਹਾਂਜੀ
ਦੁੱਧ ਇਹਨਾਂ ਦਾ ਸੱਜਣੋਂ ਮੱਝਾਂ ਵਰਗਾ ਹੀ ਹੋਊਗਾ।
ਹਾਂਜੀ।
ਜਿੰਨੀਆਂ ਗਾਵਾਂ ਆਪਾਂ ਦਿਖਾਵਾਂਗੇ ਗਰਮੀ ਸਰਦੀ ਵਾਲੀ ਨੇ ਸਾਰੀਆਂ ਤਕਰੀਬਨ, ਤੇ ਕੁਝ ਜਰਸੀ ਆ ਗਈਆਂ ਪਿਓਰ ਤੇ ਕੁਝ ਜਰਸੀ ਕ੍ਰੋਸ ਚ ਪੈਂਦੀਆਂ ਨੇ।
ਹਾਂ, ਮੱਝ ਨਾਲ ਕ੍ਰਾਸ ਜੀ।
ਇੱਕ ਤੋਕੜ ਗੱਭਣ ਦਿਖਾਊਂਗਾ ਤੁਹਾਨੂੰ ਚੰਗੀ ਵੈੜ। ਤੇ ਹੁਣ ਮਾਰਦੇ ਕੈਮਰਾ ਇਹਦੇ ਤੇ, ਇਹਦੀ ਤਿਆਰੀ ਨੇੜੇ ਲੱਗਦੀ ਆ ਮੈਨੂੰ। ਠੰਡੀ ਆ ਇਹ, ਠੰਡੀ ਆ ਸੁਭਾਅ ਦੀ ਨਾ, ਲੱਤ ਲੁੱਤ ਤਾਂ ਨਹੀਂ ਮਾਰਦੀ।
ਇਹ ਲੈ ਜੂ ਦੋ ਚਾਰ। ਹਾਂ, ਠੰਡੀ ਹੈ ਜੀ। ਨਾ, ਠੰਡੀ ਹੈ ਜਮਾਂ ਜੀ। ਨਾ ਨਾ ਜੀ,
ਇਹ ਦਿਖਾ ਕਰੀ ਨੇੜੇ ਲਾ ਕੇ ਓਏ, ਥਣ ਦਾ ਸਾਈਜ਼ ਦਿਖਾ, ਸਾਈਜ਼ ਬਹੁਤ ਸੋਹਣਾ ਆ ਗਿਆ ਇਹਦੇ ਥਣ ਦਾ।
ਥਣ ਤਾਂ ਮੱਝਾਂ ਨਾਲ ਦਾ ਜੀ।
ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਮੱਝਾਂ ਨਾਲ ਦਾ ਥਣ ਹੀ ਆ ਗਿਆ। ਆਰਡਰ ਬਹੁਤ ਸੋਹਣਾ ਰੱਖਦੀ ਆ, ਠੋਸ ਆਰਡਰ ਰੱਖਦੀ ਆ। ਹਲਕਾ ਜਿਹਾ ਕ੍ਰੋਸ ਚ ਆ ਗਈ, ਥੋੜੀ ਜਰਸੀ ਵਾਲੇ ਪਾਸੇ ਵੀ ਆ।
ਹਾਂ, ਜਰਸੀ ਵੱਧ ਹੈ ਜੀ।
ਤੋਰ ਬਾਈ ਖੋਲ ਕੇ ਇਹਨੂੰ ਵੀ, ਬਾਡੀ ਦੀ ਵੀ ਸੋਹਣੀ ਆ ਤੇ ਆਰਡਰ ਕੁਆਲਿਟੀ ਵੀ ਸੋਹਣੀ ਰੱਖਦੀ ਆ। ਤੇ ਮੇਨ ਗੱਲ ਥਣ ਦਾ ਸਾਈਜ਼ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਇਹ ਕਿਆ ਇੱਕ ਦਿਨ ਕੱਢ ਸਕਦੀ ਆ ਬਾਈ?
ਇਹ ਲੈ ਜੂ 5 ਦਿਨ ਜੀ ਘੱਟੋ ਘੱਟ।
5-4 ਦਿਨ।
ਹਾਂ, 5-4 ਦਿਨ ਕੱਢ ਜੂ ਜੀ।
ਸੂਆ ਕਿਹੜਾ ਇਹਦਾ ਬਾਈ?
ਸੂਆ ਦੂਜਾ ਇਹ ਵੀ ਜੀ।
ਸੂਆ ਦੂਜਾ ਜੀ।
ਹਾਂ, ਦੂਜਾ ਸੂਆ ਜੀ।
ਆ ਸੂਆ ਬਾਈ ਕਹਿੰਦਾ ਆ ਗਿਆ ਦੂਜਾ ਤੇ ਦਿਨ ਇਹ 5 ਤੋਂ 4 ਕੱਢ ਦੂਗੀ। ਥਣ ਦਾ ਸਾਈਜ਼ ਰੱਖਦੀ ਆ ਮੱਝਾਂ ਨਾਲ ਦਾ, ਤੇ ਜਿਹੜੀ ਚਬਾਈ ਆ, ਚਬਾਈ ਇਹਦੀ ਫੋਕੀ ਹੋਊਗੀ ਤਕਰੀਬਨ ਤਕਰੀਬਨ, ਜਿਹੜੇ ਹਿਸਾਬ ਨਾਲ ਥਣ ਦਾ ਸਾਈਜ਼ ਹੈ।
ਨਾ, ਚਵਾਈ ਵਧੀਆ ਹੋਈ,
ਤੇ ਮੇਨ ਗੱਲ ਸੁਭਾਅ ਦੀ ਹੁੰਦੀ ਹੈ ਪਸ਼ੂ ਦੇ, ਸੁਭਾਅ ਦੀ ਠੰਡੀ ਹੈ। ਦੁੱਧ ਇਹਨਾਂ ਦਾ ਸਾਰੀਆਂ ਦਾ ਹੀ ਮੱਝਾਂ ਵਰਗਾ ਹੀ ਹੋਊਗਾ, ਚਿੱਟਾ ਦੁੱਧ ਹੀ ਹੋਊਗਾ।
ਦੁੱਧ ਤਾਂ ਮੱਝਾਂ ਨਾਲ ਹੋਊਗਾ।
ਇਹਦਾ ਸੈਂਟੀ ਕੀ ਰੇਟ ਰਹੂਗਾ ਬਾਈ?
ਇਹ ਦੇ ਦਾਂਗੇ 48,000 ਦੀ।
ਹੈ ਜੀ, ਇਹ 48,000 ਦੀ ਦੇ ਦਾਂਗੇ।
48 ਦੀ। ਹਾਂਜੀ,
ਆਏ ਬਾਈ ਕਹਿੰਦਾ ਦੇ ਦਾਂਗੇ 48,000 ਦੀ। ਤੇ ਹੁਣ ਮਾਰਦੇ ਗਰੀ ਤੇ ਪ੍ਰਿੰਟ ਵਾਲੀ ਦੇ ਓਏ, ਜਾਨ ਜੂਨੇ ਦਿਖਾ ਦੇ ਪਹਿਲਾਂ ਇਹ 'ਚ। ਵਜਨ ਵਜੂਦ ਵੀ ਚੰਗਾ ਤੇ ਪਈ ਵੀ ਜਮਾ ਗੋਲਾ। ਇਹ ਮੈਂ ਕਹਿੰਦਾ ਬਾਈ ਹੁਣੀ ਲੈ ਕੇ ਆ ਨਾ।
ਇਹ ਹੁਣੀ ਆਈ। ਹਾਂਜੀ, ਇਹ ਚਵਾਈ ਦੁਪਹਿਰੇ 3-2.5 ਕਿਲੋ ਚੋਇਆ ਦਾ ਪਾਸ ਕਰਕੇ ਲੈਂਦੀ ਜੀ।
ਚਬਾਈ ਇਹਦੀ ਅੱਛਾ ਦੁਪਹਿਰੇ ਚੋ ਕੇ ਲੈ ਕੇ ਆਏ ਆਪਾਂ, ਠੀਕ ਹੈ ਗੱਲ।
ਹਾਂ, ਦੁਪਹਿਰੇ ਚ। ਹਾਂਜੀ, ਦੁੱਧ
ਇਹ ਬਾਈ ਕਹਿੰਦਾ ਆਪਾਂ ਦੁਪਹਿਰੇ ਚੋ ਕੇ ਲੈ ਕੇ ਆਏ। ਚਬਾਈ ਦੀ ਕਿਵੇਂ ਆ?
ਚਵਾਈ ਇੱਕ ਨੰਬਰ ਆ ਜੀ। ਥਣ ਵਧੀਆ।
ਪਾਸ ਆ 100 ਦੀ 100।
ਹਾਂ, 100 ਦੀ 100 ਜੀ। ਥਣ ਪਾਸੋਂ ਕੇ ਹੋਰ ਕੱਢਦੇ ਵਧੀਆ।
ਥਣ ਸੋਹਣਾ ਬਣਾਉਂਦੀ ਆ ਪਸਮ ਵਾਲਾ।
ਹਾਂ, ਪਾਸੋਂ ਵੀ ਵਧੀਆ ਥਣ ਬਣਾਉਂਦੀ ਜੀ।
ਤੋਰ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਸੂਏ ਦੂਜੇ ਸੂ ਜੀ ਇਹ। 4 ਮਹੀਨੇ ਦੀ ਗੱਭਣ ਇਹ।
ਠੀਕ ਆ ਜੀ,
11-12 ਕਿਲੋ ਦੁੱਧ ਆ ਜੀ।
11-12 ਕਿਲੋ ਦੁੱਧ ਹੈਗਾ, 4 ਮਹੀਨਿਆਂ ਦੀ ਗੱਭਣ, ਗੱਭਣ ਚੈੱਕ ਪਾਸ ਆ।
ਹਾਂਜੀ, ਜਮਾ ਤਿਆਰ ਜੀ। ਹਾਂ, 4 ਮਹੀਨੇ ਗੱਭਣ ਜੀ। ਚੈੱਕ ਪਾਸ ਚੈੱਕ ਕਰਾ ਕੇ ਦੇਵਾਂਗੇ।
ਤੇ ਬਾਕੀ ਜਿਹੜੇ ਭਰਾ ਨੇ ਲੈ ਕੇ ਜਾਣੀ ਆ ਉਹ ਬਾਈ ਤੋਂ ਚੈੱਕ ਕਰਾ ਕੇ ਲੈ ਜਾਓ। ਪਰ ਬੈੜ ਜੇ ਗੱਲਬਾਤ ਕਰ ਲਈਏ ਸੱਜਣੋ, ਬੈੜ ਬੱਟੇ ਵਰਗੀ ਆ ਗਈ ਜਮਾ।
ਹਾਂ, ਚੈੱਕ ਕਰਾ। ਹਾਂਜੀ,
ਵਜਨ ਵਜੂਦ ਵੀ ਫੁੱਲ ਆ, ਜਾਨ ਵੀ ਫੁੱਲ ਆ, ਤੇ ਬਾਕੀ ਪ੍ਰਿੰਟ ਵਾਲੇ ਮਾਮਲੇ 'ਚ ਵੀ ਜੇ ਗੱਲ ਕਰ ਲਈਏ ਆਪਾਂ, ਸੁਨੱਖੀ ਆ ਬੈੜ ਹਰੇਕ ਪੱਖ ਤੋਂ। ਤੇ ਬਾਈ ਕਹਿੰਦਾ ਜੀ ਦੁਪਹਿਰ ਦੀ ਕਰੀ ਹੋਈ ਆ, ਦੁੱਧ ਜਿੰਨਾ ਬਾਈ ਦੱਸੂਗਾ ਉਹ ਡੰਗ ਦੋ ਡੰਗ ਚੋ ਲਿਓ।
ਦੁਪਹਿਰੇ। ਹਾਂਜੀ,
ਜਾਨ ਵਜਨ ਉਹ ਤੁਹਾਡੇ ਸਾਹਮਣੇ ਆ ਵੀ ਨਵੇਂ ਹਾਣ 'ਚ ਹੀ ਆ ਬੱਚੀ ਬਿਲਕੁਲ। 4 ਮਹੀਨਿਆਂ ਦੀ ਗੱਭਣ ਚੈੱਕ ਪਾਸ। ਇਹਦਾ ਕੀ ਰੇਟ ਰਹੂਗਾ ਬਾਈ?
ਇਹ ਦੇ ਦਾਂਗੇ 45,000 ਦੀ।
45 ਦੀ।
ਹਾਂਜੀ।
ਥੋੜਾ ਬਹੁਤਾ ਮਾਨਤਾਨ ਹੋ ਜੂ।
ਹਾਂ, ਮਾਨਤਾਨ ਹੋ ਜੂ।
ਆ ਨੰਬਰ ਬੋਲ ਦੇ ਸੈਂਟੀ ਵੀਰਾ,
ਨੰਬਰ 86993 08716।
ਇੱਕ ਵਾਰੀ ਫਿਰ ਬੋਲੋ।
86993 08716 ਜੀ।
ਆ ਇੱਕ ਤਾਂ ਦਿਖਾਈ ਆ ਸੱਜਣੋ ਤੋਕੜ ਗੱਭਣ ਬੱਛੀ, ਤੇ ਬਾਕੀ ਦਿਖਾਈਆਂ ਨੇ ਤਕਰੀਬਨ ਤਾਜ਼ੀਆਂ ਦੇ ਏੜ ਗੇੜੀ।
ਹਾਂਜੀ।
ਤੇ ਰੇਟ ਨੇ ਜਿਹੜੇ ਰੇਟ ਬਾਈ ਦੇ ਬਿਲਕੁਲ ਜਾਇਜ਼ ਰੇਟ ਨੇ। ਜਿਹੜੇ ਭਰਾ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।